ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਪੰਜਾਬ 'ਚ ਬੜੀ ਔਖੀ ਸ਼ਾਂਤੀ ਆਈ ਹੈ, ਪਰਮਾਤਮਾ ਕਰੇ ਸ਼ਾਂਤੀ ਬਰਕਰਾਰ ਰਹੇ। ਮੈਂ ਹਰ ਗੱਲ ਤੇ ਬਿਆਨ ਦੇਵਾਂ ਮਾਅਨੇ ਨਹੀਂ ਰੱਖਦਾ, ਕਿਉਂਕਿ ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਮੇਰੀ ਆਵਾਜ਼ ਤੁਹਾਡੀ ਆਵਾਜ਼। ਮੈਂ ਕੋਈ ਸਿਆਸਤਦਾਨ ਵੀ ਨਹੀਂ ਤੇ ਨਾ ਮੇਰਾ ਕਿਸੇ ਪੋਲੀਟੀਕਲ ਪਾਰਟੀ ਨਾਲ ਤਾਲੁਕ ਹੈ। ਬਹੁਤ ਲੋਕ ਆਸ ਕਰਦੇ ਆ, ਕਮੈਂਟ ਕਰਦੇ ਆ ਕਦੇ-ਕਦੇ ਕਿ ਮੈਂ ਬੋਲਾਂ, ਮੈਂ ਬੋਲਦਾ ਕਿਉਂ ਨਹੀਂ। ਇੱਕ ਲਿਖਣ ਵਾਲਾ ਲੇਖਕ ਗੀਤਾਂ ਦੇ ਜ਼ਰੀਏ ਬੋਲ ਸਕਦਾ ਹੈ, ਕਿਉਂਕਿ ਪਰਮਾਤਮਾ ਨੇ ਸਭ ਦੀ ਡਿਊਟੀ ਲਾਈ ਹੋਈ ਹੈ। ਮੇਰੀ ਲਿਖਣ ਦੀ ਡਿਊਟੀ ਹੈ, ਲਿਖ ਕੇ ਗਾਉਣ ਦੀ ਹੈ। ਅਦਾਕਾਰ, ਕਲਾਕਾਰ ਕਿੰਨਾ ਬੋਲਦੇ ਆ, ਕਿੰਨਾ ਨਹੀਂ ਬੋਲਦੇ, ਇਹ ਸੁਣਨ ਵਾਲੇ ਨੂੰ ਪਤਾ ਹੀ ਹੁੰਦਾ ਹੈ। ਪਰ ਫਿਰ ਵੀ ਜੇ ਕਿਸੇ ਨੂੰ ਸ਼ੱਕ ਸ਼ੁਬਾ ਹੈ ਕਿ ਮੈਂ ਕੀ ਬੋਲਦਾ ਜਾਂ ਮੇਰੀ ਕੀ ਸੋਚ ਹੈ, ਤਾਂ ਉਹ ਇੱਕ ਧਾਰਮਿਕ ਸੀਡੀ ਮੈਂ ਰਿਲੀਜ਼ ਕੀਤੀ ਸੀ ਕਾਫੀ ਪਹਿਲਾਂ, ਉਹਦੇ 'ਚ ਗੀਤ ਸੀ ਕੌਮ ਦੇ ਹੀਰੇ, ਤਾਂ ਕਿਰਪਾ ਕਰਕੇ ਉਹ ਜ਼ਰੂਰ ਸੁਣ ਲਿਓ। ਮੈਂ ਅਖੀਰ 'ਚ ਫਿਰ ਇਹੀ ਦੁਆ ਕਰਦਾ ਕਿ ਪੰਜਾਬ ਸ਼ਾਂਤੀ ਰਹੇ, ਉਹਨਾਂ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਜੇ ਕੋਈ ਵਿਧੀ ਵਿਧਾਨ ਜਾਂ ਕਾਨੂੰਨ ਇਸ ਮੁਲਕ 'ਚ ਹੈ, ਤਾਂ ਇਦਾਂ ਦੇ ਲੋਕਾਂ ਨੂੰ ਚੌਂਕ 'ਚ ਖੜ੍ਹਾ ਕੇ ਗੋਲੀ ਮਾਰ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।